ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਆਪਾਂ ਜਾਣਾ ਵਾ ਨਵੇਂ ਸ਼ਹਿਰ, ਤੇ ਨਵੇਂ ਸ਼ਹਿਰ ਜਾ ਕੇ ਬਾਈ ਆਪਾਂ ਚਾਰ ਫੁੱਟਾ ਜਿਹੜਾ ਰੂਟਾਵੇਟਰ ਦੇ ਦਿੱਤਾ ਵਾ, ਉਹ ਵੀ ਚਲਾਉਣਾ ਵਾ ਜੀ। ਤੇ ਵੀਡੀਓ 'ਚ ਬਣੇ ਰਹੋ, ਇਦਾਂ ਹੀ ਤੁਹਾਨੂੰ ਚੱਲਦਾ ਦਿਖਾਵਾਂਗੇ ਚਾਰ ਫੁੱਟਾ ਰੂਟਾਵੇਟਰ ਛੋਟੇ ਮਿੰਨੀ ਟਰੈਕਟਰ ਨਾਲ, ਸੋਨਾਲੀਕਾ ਵਾਲੇ ਨਾਲ। ਤੇ ਹੋਰ ਰੂਟਾਵੇਟਰ ਵੀ ਆਪਣੇ ਜਾਣੇ ਨੇ, ਤੇ ਵੀਡੀਓ 'ਚ ਬਣੇ ਰਹੋ ਇਦਾਂ ਹੀ। ਤੇ ਸਾਰੇ ਵੀਰਾਂ ਨੂੰ ਬਾਈ ਜੀ ਰਿਕੁਐਸਟ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਕੇ ਜਾਇਓ। ਜਿੰਨੇ ਵੀ ਵੀਰ ਵੀਡੀਓ ਦੇਖਣ ਆਏ ਨੇ, ਸਾਰਿਆਂ ਨੂੰ ਰਿਕੁਐਸਟ ਹੈ ਜੀ, ਹਜ਼ਾਰ ਸਬਸਕ੍ਰਾਈਬ ਪੂਰੇ ਕਰਨੇ ਆ, ਸਬਸਕ੍ਰਾਈਬ ਜਰੂਰ ਕਰਕੇ ਜਾਇਓ, ਆਪਣੇ ਛੋਟੇ ਵੀਰ ਦਾ ਸਾਥ ਜਰੂਰ ਦਿਓ ਜੀ। ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਬਣੇ ਰਹੋ ਬਾਈ ਵੀਡੀਓ ਦੇ ਵਿੱਚ ਇਦਾਂ ਹੀ। ਲਓ ਜੀ, ਰੂਟਾਵੇਟਰ ਹੋਰ ਮਾਲ ਆ ਗਿਆ ਆਪਣੇ ਕੋਲ ਨਵਾਂ, ਤੇ ਮੁੰਡਿਆਂ ਨੂੰ ਲਾਵਾਂਗੇ ਬਾਈ ਇਹਨੂੰ ਕਸਣ ਵਾਸਤੇ। ਤੇ ਆਪਣੇ ਕੋਲ ਆ ਵੀ ਹੈਗਾ ਜੀ ਨਵਾਂ ਤੂੜੀ ਅੰਦਰ ਪਾਉਣੇ ਵਾਲਾ ਜੀ ਜੁਗਾੜ, ਇਹ ਵੀ ਆਪਣੇ ਕੋਲ ਬਾਈ ਜੀ ਨਵਾਂ ਪਿਆ ਵਾ ਜੁਗਾੜਮੈਂਟ। ਕਿਸੇ ਨੂੰ ਵੀ ਬਾਈ ਜੀ ਤੂੜੀ ਅੰਦਰ ਕਰਨੇ ਵਾਲਾ ਜੁਗਾੜਮੈਂਟ ਚਾਹੀਦਾ ਹੋਇਆ ਜੀ, ਹੁਣ ਤੂੜੀਆਂ ਦੇ ਸੀਜ਼ਨ ਆਉਣੇ ਨੇ ਗਾਹਾਂ, ਕਿਸੇ ਨੂੰ ਵੀ ਤੂੜੀ ਅੰਦਰ ਕਰਨੇ ਵਾਲਾ ਜੁਗਾੜਮੈਂਟ ਚਾਹੀਦਾ ਹੋਇਆ ਜੀ, ਆ ਬਲੋਰ ਜਿਹਾ, ਤਾਂ ਆਪਣੇ ਨਾਲ ਬਾਈ ਜੀ ਸੰਪਰਕ ਕਰ ਲਿਓ ਜੀ। ਤੇ ਬਾਕੀ ਜਿਹੜੀ ਸਕੀਮ ਚੱਲ ਰਹੀ ਆ, ਉਹਦਾ ਲਾਭ ਉਠਾਓ ਜੀ। ਕੋਈ ਵੀ ਵੀਰ ਜਿਹੜਾ ਸ਼ਕਤੀਮਾਨ ਦਾ ਨਵਾਂ ਰੂਟਾਵੇਟਰ ਲਊਗਾ ਜੀ, ਉਹਨੂੰ ਬਲੇਡਾਂ ਦਾ ਸੈੱਟ ਫ੍ਰੀ ਆ ਜੀ ਨਾਲ। ਕਿਸੇ ਵੀ ਸ਼ਕਤੀਮਾਨ ਰੂਟਾਵੇਟਰ ਦੇ ਨਾਲ ਬਲੇਡਾਂ ਦਾ ਸੈੱਟ ਫ੍ਰੀ ਆ, ਸਿਰਫ ਇੱਕ ਦੋ ਦਿਨ ਲਈ ਆਫਰ ਆ। ਜਿਹਨੇ ਵੀ ਬਾਈ ਲਾਭ ਉਠਾਉਣਾ, ਵੱਧ ਤੋਂ ਵੱਧ ਲਾਭ ਉਠਾ ਲਓ ਜੀ ਇਸ ਸਕੀਮ ਦਾ। ਤੇ ਹੁਣ ਆਪਾਂ ਜਾਣਾ ਵੀ ਜੀ ਨਵੇਂ ਸ਼ਹਿਰ, ਬਲੇਡ ਵੀ ਉਹ ਆਪਣਾ ਰੂਟਾਵੇਟਰ ਵੀ ਚਲਾ ਕੇ ਆਉਣਾ। ਤੇ ਸਕੀਮ ਤੁਹਾਨੂੰ ਦੱਸਤੀ ਆ, ਕਿਸੇ ਨੇ ਵੀ ਸ਼ਕਤੀਮਾਨ ਦਾ ਰੂਟਾਵੇਟਰ ਲੈਣਾ, ਆਪਣੇ ਨਾਲ ਸੰਪਰਕ ਕਰ ਲਿਓ। ਨੰਬਰ ਆਪਣਾ ਸਕਰੀਨ ਦੇ ਥੱਲੇ ਚੱਲ ਰਿਹਾ। ਬਲੇਡਾਂ ਦਾ ਸੈੱਟ ਬਾਈ ਫ੍ਰੀ ਦੇਵਾਂਗੇ ਜੀ ਨਾਲ। ਤੇ ਬਾਕੀ ਆ ਤੂੜੀ ਪਾਉਣ ਵਾਲਾ ਕਿਸੇ ਨੂੰ ਚਾਹੀਦਾ ਹੋਇਆ ਬਾਈ ਜੀ, ਕਰ ਲਿਓ ਆਪਣੇ ਨਾਲ ਸੰਪਰਕ ਜੀ। ਤੇ ਹੁਣ ਆਪਾਂ ਚੱਲਦੇ ਆ ਬਾਈ ਜੀ ਨਵੇਂ ਸ਼ਹਿਰ, ਚਲਾ ਕੇ ਆਉਂਦੇ ਆ ਉੱਥੇ ਰੂਟਾਵੇਟਰ ਜੀ। ਲਓ ਜੀ, ਅਸੀਂ ਬਾਈ ਉਹਨਾਂ ਦੇ ਆਏ ਸੀਗੇ ਪਿੰਡ, ਬਾਈ ਉਹਨਾਂ ਦੇ ਫਾਰਮ ਤੇ। ਤੇ ਬਾਈ ਉਹਨਾਂ ਦਾ ਫਾਰਮ ਜਿਹੜਾ ਪੈਂਦਾ, ਇਹ ਆਪਣੇ ਗੜ੍ਹਸ਼ੰਕਰ ਦੇ ਕੋਲ ਪੈ ਜਾਂਦਾ ਜੀ। ਤੇ ਪਿੰਡ ਹੈਗਾ ਜੀ ਰਾਮਪੁਰ ਬੇਹੜਾ ਤੇ ਕੁੱਕੜਾ, ਕੁੱਕੜਾ ਪਿੰਡ ਦੇ ਗੱਭੇ ਜੀ, ਰਾਮਪੁਰ ਬੇਹੜਾ ਤੇ ਕੁੱਕੜਾ ਪਿੰਡ ਦੇ ਗੱਭੇ ਜੇ ਫਾਰਮ ਪੈਂਦਾ ਬਾਈ ਉਹਨਾਂ ਦਾ। ਤੇ ਏਰੀਆ ਬਹੁਤ ਘੈਂਟ ਆ ਤੇ ਹਰਿਆ ਭਰਿਆ ਏਰੀਆ ਬਾਈ ਜੀ। ਮੇਰੇ ਹਿਸਾਬ ਨਾਲ ਇੱਥੇ ਗਰਮੀਆਂ ਦੇ ਵਿੱਚ ਵੀ ਬਾਈ ਪੂਰਾ ਠੰਡਾ ਹੀ ਹੁੰਦਾ ਹੋਊਗਾ ਏਰੀਆ, ਯਾਨੀ ਠੰਡਾ ਜਿਹਾ ਇਲਾਕਾ ਬਾਈ ਇਹ। ਤੇ ਨਾਲ ਇਧਰਲੇ ਪਾਸੇ ਸਾਈਡ ਤੇ ਜੀ ਪਹਾੜੀ ਲੱਗ ਜਾਂਦੀ ਹੈ ਨਾਲ। ਤੇ ਇੱਥੇ ਆਪਾਂ ਬਾਈ ਉਹਨਾਂ ਨੂੰ ਦਿੱਤਾ ਸੀਗਾ ਜੀ ਰੂਟਾਵੇਟਰ ਚਾਰ ਫੁੱਟ। ਤੇ ਬਾਕੀ ਬਾਈ ਉਹਨਾਂ ਨੇ ਸਰੋਂ ਲਾਈ ਆ, ਤੇ ਕਾਫੀ ਸਰੋਂ ਲੱਗੀ ਹੋਈ ਆ, ਕਣਕ ਲਾਈ ਹੋਈ ਆ ਆਪਣੀ, ਤੇ ਇਦਾਂ ਆਪ ਦੀ ਸਬਜੀ ਸੁਬਜੀ ਕਾਫੀ ਯਾਨੀ ਕਿ ਲਾਇਆ ਹੋਇਆ, ਕਾਫੀ ਕੁਝ ਲੱਗਿਆ ਹੋਇਆ। ਤੇ ਚਾਰ ਫੁੱਟ ਰੂਟਾਵੇਟਰ ਆਪਾਂ ਜਿਹੜਾ ਬਾਈ ਉਹਨਾਂ ਨੂੰ ਦਿੱਤਾ ਸੀਗਾ, ਤੇ ਉਹ ਰੂਟਾਵੇਟਰ ਆਪਾਂ ਆਏ ਆ ਬਾਈ ਚਲਾਉਣ ਵਾਸਤੇ।
ਤੇ ਹੁਣ ਦੇਖਦੇ ਆ ਬਾਈ ਕਿੱਦਾਂ ਦਾ ਚੱਲਦਾ। ਤੀਹ ਬੱਤੀ ਹਾਰਸ ਪਾਵਰ ਦਾ ਟਰੈਕਟਰ ਆ ਬਾਈ ਉਹਨਾਂ ਦਾ ਸੋਨਾਲੀਕਾ, ਤੇ ਚਾਰ ਫੁੱਟ ਆਪਣਾ ਸ਼ਕਤੀਮਾਨ ਦਾ ਰੂਟਾਵੇਟਰ ਹੈ ਜੀ। ਤੇ ਹੁਣ ਆਪਾਂ ਦੇਖਦੇ ਆ ਕਿੱਦਾਂ ਦਾ ਚੱਲਦਾ। ਬਾਈ ਕਹਿੰਦੇ ਤੱਪੜ ਜੀ ਜ਼ਮੀਨ ਆ ਸੁੱਕੀ ਜੀ, ਮੈਂ ਕਿਹਾ ਚਲੋ ਉਹਦੇ 'ਚ ਚਲਾ ਕੇ ਦੇਖਦੇ ਆ ਵੀ ਕਿਆ ਪਰਫਾਰਮੈਂਸ ਆ ਰੂਟਾਵੇਟਰ ਦੀ ਆਪਣੇ ਦੀ। ਤੇ ਸਰੋਂ ਵੀ ਕਾਫੀ ਆ ਤੇ ਨਾਲ ਨਾਲ ਗੰਨਾ ਲਾਇਆ ਹੋਇਆ ਸਰੋਂ ਦੇ ਨਾਲ ਨਾਲ, ਤੇ ਪਰਲੇ ਪਾਸੇ ਸਾਰਾ ਹੀ ਗੰਨਾ। ਤੇ ਬਾਈ ਉਹਨੇ ਕਹਿੰਦੇ ਅਸੀਂ ਸਾਡੇ ਤੇਲ ਸਰੋਂ ਦਾ ਇਹ ਵੀ ਘਰ ਦਾ ਹੀ ਹੋ ਜਾਂਦਾ, ਗੁੜ ਵੀ, ਚਾਹ ਅਸੀਂ ਗੁੜ ਦੀ ਉਹ ਪੀਂਦੇ ਆ, ਤੇ ਕਣਕ ਬੀਜੀ ਹੋਈ ਆ ਬਾਈ ਉਹਨਾਂ ਨੇ, ਤੇ ਯਾਨੀ ਸਬਜ਼ੀਆਂ ਸੁਬਜ਼ੀਆਂ ਸਾਰਾ ਕੁਝ, ਮਤਲਬ ਸਾਰਾ ਕੁਝ ਯਾਨੀ ਕਿ ਬਾਈ ਉਹਨਾਂ ਦਾ ਜਿਹੜਾ ਫਾਰਮ ਉੱਤੇ ਲੱਗਿਆ ਹੋਇਆ ਬਾਈ। ਲਓ ਜੀ, ਉਰੇ ਚਲਾ ਕੇ ਦੇਖਦੇ ਆ। ਤੇ ਇਹ ਏਰੀਏ ਦੇ ਵਿੱਚ ਬਾਈ ਸਫੈਦਾ ਵੀ ਕਾਫੀ ਆ, ਪਪੂਲਰ ਵੀ ਬਹੁਤ ਆ ਤੇ ਸਫੈਦਾ ਵੀ ਬਹੁਤ ਜ਼ਿਆਦਾ ਉਰੇ। ਤੇ ਇੱਥੇ ਸਫੈਦੇ 'ਚ ਬਾਈ ਹੁਣੀ ਚਲਾ ਕੇ ਦੇਖਣਗੇ ਵੀ ਕਿਵੇਂ ਚੱਲ ਰਿਹਾ। ਪੀਟੀਓ ਲਾ ਲਓ ਜੀ, ਪੀਟੀਓ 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 ਰਹਿ ਗਈ ਜੀ। ਲਓ ਜੀ, ਤੇ ਦੇਖੋ ਕਿੰਨਾ ਵਧੀਆ ਚੱਲ ਰਿਹਾ ਬਾਈ ਜੀ, ਐਨ ਸਿਰਾ ਹੋਈ ਪਈ ਆ ਬਾਈ ਜੀ ਗੱਲਬਾਤ। ਤੇ ਟਰੈਕਟਰ ਦੀ ਗੱਲ ਦੇਖੋ ਜੀ, ਟਰੈਕਟਰ ਨੂੰ ਪਤਾ ਵੀ ਹੈ ਨਹੀਂ ਵੀ ਪਿੱਛੇ ਰੂਟਾਵੇਟਰ ਚੱਲ ਰਿਹਾ। ਤੇ ਦੇਖੋ ਜੀ ਮਿੱਟੀ ਦੀ ਮਤਲਬ ਪਧਰਾਈ ਦੇਖੋ ਕਿੰਨੀ ਵਧੀਆ ਕਰ ਰਿਹਾ। ਤੇ ਬਾਕੀ ਹੁਣ ਡੂੰਘਾਈ ਦੇਖ ਲੈਂਦੇ ਆ, ਇੰਨਾ ਡੂੰਘਾ ਜਾਂਦਾ ਜੀ ਹੱਥ, ਪੂਰਾ ਹੱਥ ਚਲੇ ਜਾਂਦਾ ਜੀ, ਡੂੰਘਾ ਵੀ ਪੂਰਾ ਜਾ ਰਿਹਾ ਜੀ ਵਿੱਚ। ਬਾਕੀ ਬਾਈ ਜੀ ਅਸੀਂ ਜਦੋਂ ਵੀ ਜਿਹੜੇ ਏਰੀਏ 'ਚ ਵੀ ਬਾਈ ਨਵਾਂ ਰੂਟਾਵੇਟਰ ਦਿੰਦੇ ਆ, ਉਸ ਏਰੀਏ 'ਚ ਬਾਈ ਉਹਨਾਂ ਕੋਲ ਖੁਦ ਚਲਾ ਕੇ ਐਨ ਚੈੱਕ ਕਰਕੇ ਆਉਣੇ ਆ ਬਾਈ ਜੀ। ਤੇ ਸਾਡਾ ਹੈਗਾ ਮਾਛੀਵਾੜਾ ਸਾਹਿਬ ਏਰੀਆ, ਤੇ ਅਸੀਂ ਗੜ੍ਹਸ਼ੰਕਰ ਤੋਂ ਗਾਹਾਂ ਆਏ ਹੋਏ ਆ ਬਾਈ ਉਹਨਾਂ ਕੋਲ ਚਲਾਉਣ ਨੂੰ। ਤੇ ਆਹ ਦੇਖੋ ਜੀ ਪੂਰਾ ਵਧੀਆ ਚੱਲ ਰਿਹਾ। ਤੇ ਰੂਟਾਵੇਟਰ ਨੂੰ ਵੀ ਬਾਈ ਦੇਖੋ ਪਤਾ ਵੀ ਹੈ ਨਹੀਂਗਾ ਜੀ ਇਹਨੂੰ, ਟਰੈਕਟਰ ਨੂੰ ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ ਟਰੈਕਟਰ। ਸੋਨਾਲੀਕਾ ਟਰੈਕਟਰ ਹੈ ਜੀ ਤੇ ਪਾਵਰ ਸਟੀਅਰਿੰਗ ਆ, ਤੀਹ ਐਚ ਪੀ ਚ ਟਰੈਕਟਰ ਹੈ ਜੀ। ਐਨ ਪੂਰਾ ਪ੍ਰੋਪਰ ਚੱਲ ਰਿਹਾ ਜੀ, ਘੈਂਟ ਪੂਰਾ। ਬਾਕੀ ਬਾਈ ਜੀ ਹੁਣੀ ਕੀ ਕਹਿ ਰਹੇ ਨੇ ਰੂਟਾਵੇਟਰ ਬਾਰੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਬਾਕੀ ਕੰਬਦਾ ਵੀ ਹੈ ਨਹੀਂ ਵੀਰੇ, ਦੇਖੋ ਟਿਕ ਕੇ ਚੱਲ ਰਿਹਾ ਐਨ, ਬਿਲਕੁਲ ਟਿਕ ਕੇ ਚੱਲ ਰਿਹਾ।
ਵਿੱਚ ਥੋੜੇ ਥੋੜੇ ਬਾਈ ਕਿਤੇ ਨਾ ਕਿਤੇ ਇੱਟਾਂ ਵਿੱਚ ਪੱਥਰ ਆ ਰਹੇ ਨੇ, ਕਿਉਂਕਿ ਨਾਲ ਪਹਾੜੀ ਜਿਹਾ ਇਲਾਕਾ ਥੋੜਾ ਜਿਹਾ, ਕਿਤੇ ਕਿਤੇ ਮਾੜਾ ਮੋਟਾ ਬੱਟਾ ਆ ਹੀ ਜਾਂਦਾ ਜੀ। ਤੇ ਬਾਕੀ ਵੀਰ ਬਾਈ ਜਿੰਨੇ ਵੀ ਆਪਣੇ ਵੀਡੀਓ ਦੇਖਦੇ ਨੇ ਬਾਈ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਆਪਣਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ। ਸ਼ਕਤੀਮਾਨ ਦਾ ਚਾਰ ਫੁੱਟਾ ਰੋਟਾਵੇਟਰ ਹੈ ਜੀ, ਦੇਖੋ ਬਿਲਕੁਲ ਆਰਾਮ ਨਾਲ ਚੱਲ ਰਿਹਾ। ਤੇ ਬਾਈ ਹੁਣੀ ਗੇਅਰ ਮੈਨੂੰ ਲੱਗਦਾ ਬੜਾ ਪਾ ਕੇ ਦੇਖਣਗੇ ਵੀ ਵੱਡੇ ਗੇਅਰ 'ਚ ਕਿੱਦਾਂ ਦਾ ਚੱਲਦਾ। ਇੱਧਰ ਦੂਰ ਦੂਰ ਤੱਕ ਤੁਸੀਂ ਜਿੱਥੇ ਵੀ ਦੇਖੋਗੇ ਬਾਈ ਜੀ, ਇੱਧਰ ਏਰੀਏ 'ਚ ਸਫੈਦਾ ਬਹੁਤ ਲੱਗਿਆ ਹੋਇਆ, ਸਫੈਦਾ ਵੀ ਲੱਗਿਆ ਤੇ ਪਾਪੂਲਰ ਵੀ ਕਾਫੀ ਲੱਗਿਆ ਹੋਇਆ ਜੀ। ਤੇ ਬਾਕੀ ਆ ਦੇਖੋ ਐਨ ਪੂਰਾ ਸਿਰਾ ਕਰਿਆ ਪਿਆ ਜੀ ਰੋਟਾਵੇਟਰ ਨੇ ਤਾਂ, ਐਨ ਪੂਰੀ ਵਧੀਆ ਮਿੱਟੀ ਬਣਾਈ ਹੈ। ਦੇਖੋ ਜੀ ਪੂਰਾ ਐਨ ਮਲਾਈ ਕਰਦਾ ਜੀ ਪੂਰੀ ਫੁੱਲ। ਇਹ ਅੰਨਾ ਡੂੰਘਾ ਚਲੇ ਗਿਆ ਜੀ, ਆ ਥੱਲੇ ਹਾੜ ਆ ਗਈ। ਮਤਲਬ ਆਹ ਦੇਖੋ ਜੀ ਹੱਥ ਦੇਖੋ ਜੀ ਇੱਥੇ ਤੱਕ ਟੱਚ ਕਰਦਾ ਜੀ ਪੂਰਾ, ਮਤਲਬ ਇੰਨਾ ਡੂੰਘਾ ਜਾ ਰਿਹਾ ਪੂਰਾ ਹੱਥ। ਲਓ ਜੀ ਬਾਈ ਉਹਨਾਂ ਨਾਲ ਕਰਦੇ ਆਂ ਗੱਲਬਾਤ। ਤੇ ਹੋਰ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਕੀ ਹਾਲ ਚਾਲ ਹੈ?
ਠੀਕ ਹੈ।
ਬਾਈ ਜੀ ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਜੋਗਾ ਸਿੰਘ।
ਜੋਗਾ ਸਿੰਘ। ਆਪਣਾ ਪਿੰਡ ਕਿਹੜਾ ਪੈਂਦਾ ਜੀ?
ਸਾਡਾ ਪਿੰਡ ਪੱਖੋਵਾਲ ਹੈ।
ਪੱਖੋਵਾਲ ਪਿੰਡ। ਜਿਹੜਾ ਫਾਰਮ ਆ ਤੁਹਾਡਾ ਇਹ ਕਿਹੜੇ ਪਿੰਡ 'ਚ ਆ ਜੀ? ਕੁੱਕਣਾ ਜੀ?
ਇਹ ਰਾਮਪੁਰ ਬਿਰੜੋਂ ਚ।
ਰਾਮਪੁਰ ਬਿਰੜੋਂ ਚ।
ਬਿਰੜੋਂ।
ਤੇ ਤੁਸੀਂ ਬਾਈ ਜੀ ਸ਼ਕਤੀਮਾਨ ਦਾ ਰੋਟਾਵੇਟਰ ਲੈ ਕੇ ਆਏ ਹੋ ਜੀ ਚਾਰ ਫੁੱਟਾ, ਤੇ ਟਰੈਕਟਰ ਤੁਹਾਡਾ ਹੈਗਾ ਜੀ ਤੀਹ ਐਚ ਪੀ ਦਾ ਹਨਾ ਜੀ?
ਹਾਂਜੀ।
ਤੇ ਕਿਵੇਂ ਦਾ ਲੱਗਿਆ ਬਾਈ ਜੀ ਰੋਟਾਵੇਟਰ ਤੁਹਾਨੂੰ?
ਨਹੀਂ, ਬਹੁਤ ਵਧੀਆ।
ਤੇ ਚੱਲਣ ਨੂੰ ਵਧੀਆ ਜੀ?
ਚੱਲਣ ਵਧੀਆ।
ਕੋਈ ਵਾਈਬ੍ਰੇਸ਼ਨ ਆਈ ਹੋਵੇ?
ਨਹੀਂ, ਵਾਈਬ੍ਰੇਸ਼ਨ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂ। ਪਟਾਈ ਕਿੰਨੀ ਕੁ ਜੀ?
ਪਟਾਈ ਵਧੀਆ।
ਠੀਕ ਹੈ ਜੀ। ਤੇ ਪਹਿਲਾਂ ਵੀ ਆਪਾਂ ਸ਼ਕਤੀਮਾਨ ਦਾ ਇੰਪਲੀਮੈਂਟ ਵਰਤਦੇ ਹਾਂ ਜਾਂ ਪਹਿਲੀ ਵਾਰ?
ਨਹੀਂ, ਪਹਿਲੀ ਵਾਰੀ।
ਅੱਛਾ, ਪਹਿਲੀ ਵਾਰ ਹੀ ਲਿਆ ਜੀ।
ਹੂੰ।
ਠੀਕ ਹੈ ਜੀ। ਤੇ ਉਹਦਾ ਪੂਰਾ ਵਧੀਆ ਚੱਲਿਆ ਹੈ ਨਾ ਜੀ?
ਹਾਂ, ਵਧੀਆ।
ਓਕੇ ਜੀ। ਲੋਡ ਟਰੈਕਟਰ ਤੇ ਲੋਡ ਕਿੰਨਾ ਕਾ ਜੀ?
ਲੋਡ ਤਾਂ ਤੁਹਾਡੇ ਸਾਹਮਣੇ ਹੈ ਹੀ ਨਹੀਂ ਲੋਡ ਦਾ।
ਆਰਾਮ ਨਾਲ ਚੱਲਦਾ ਟਰੈਕਟਰ ਨਾ ਜੀ, ਘੱਟ ਰੇਸ ਤੇ ਵੀ ਚੱਲੀ ਜਾਂਦਾ ਜੀ।
ਆਹੋ, ਟਰੈਕਟਰ ਤਾਂ ਜਿੰਨਾ ਘੱਟ ਰੇਟ ਤੇ ਚ- ਦ- ਦੂਜਾ ਜਿੰਨਾ ਖਾਲੀ ਚੱਲਦਾ ਉਨਾ ਹੀ ਇਹ ਤੇ ਚੱਲਦਾ।
ਉਨਾ ਹੀ ਇਹਦੇ ਤੇ ਚੱਲਦਾ। ਹਾਂ ਜੀ। ਤੇ ਲੋਡ ਦਾ ਯਾਨੀ ਕਿ ਕੋਈ ਚੱਕਰ ਨਹੀਂ ਹੈਗਾ ਜੀ, ਟਰੈਕਟਰ ਪੂਰਾ ਵਧੀਆ ਚੱਲਦਾ ਜੀ, ਚਾਰ ਫੁੱਟਾ ਰੋਟਾਵੇਟਰ ਆ।
ਹੂੰ। ਟਰੈਕਟਰ ਐਨ ਖੁੱਲ ਕੇ ਚੱਲਦਾ।
ਹਾਂਜੀ ਹਾਂਜੀ ਹਾਂਜੀ। ਤੇ ਇਹ ਜ਼ਿਆਦਾਤਰ ਆਪਣਾ ਬਾਈ ਸਫੈਦਾ ਆਪਣਾ ਹੀ ਲੱਗਿਆ ਹੋਇਆ ਨਹੀਂ ਸਾਰਾ ਇਹ?
ਆਹੋ।
ਠੀਕ ਹੈ ਠੀਕ ਹੈ ਜੀ। ਤੇ ਚਲੋ ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਦੁਬਾਰਾ ਤੋਂ।
Thank you.
ਤੇ ਇਹ ਸੀਗਾ ਜੀ ਚਾਰ ਫੁੱਟਾ ਰੋਟਾਵੇਟਰ ਬਾਈ ਉਹਨਾਂ ਨੂੰ ਦਿੱਤਾ ਹੋਇਆ, ਨਵਾਂ ਲਿਆ ਬਾਈ ਉਹਨਾਂ ਨੇ। ਆ ਦੇਖੋ ਕੋਈ ਹੁਣ ਟਰੈਕਟਰ ਵੀ ਬਾਈ ਉਹਨਾਂ ਨੇ ਥੋੜਾ ਘੱਟ ਸਪੀਡ ਚਲਾਇਆ ਹੋਇਆ, ਦੇਖੋ ਆਰਾਮ ਨਾਲ ਚੱਲ ਰਿਹਾ ਜੀ ਬਿਲਕੁਲ। ਤੇ ਵਹਾਈ ਦੇਖੋ ਰੋਟਾਵੇਟਰ ਦੀ, ਧੂੜਾ ਪੱਟੀ ਆਉਂਦਾ ਚਾਰ ਫੁੱਟਾ ਰੋਟਾਵੇਟਰ ਜੀ।
ਤੇ ਬਾਈ ਕਮੈਂਟ ਜ਼ਰੂਰ ਕਰਿਓ ਆਪਣੀ ਵੀਡੀਓ ਤੇ, ਤੁਹਾਨੂੰ ਆਪਣਾ ਕੰਮ ਕਿੱਦਾਂ ਦਾ ਲੱਗਿਆ, ਸ਼ਕਤੀਮਾਨ ਰੂਟਾਵੇਟਰ ਕਿੱਦਾਂ ਦਾ ਲੱਗਿਆ ਜੀ। ਹੁਣ ਸ਼ਕਤੀਮਾਨ ਰੂਟਾਵੇਟਰ ਤੇ ਆਫਰ ਚੱਲ ਰਿਹਾ, ਜਿਹੜਾ ਵੀਰ ਨਵਾਂ ਰੂਟਾਵੇਟਰ ਲਊਗਾ ਸ਼ਕਤੀਮਾਨ ਕੋਈ ਵੀ ਛੇ ਸੱਤ ਅੱਠ ਨੌਂ ਦਸ ਫੁੱਟ ਜਿਹੜਾ ਵੀ ਲਊਗਾ, ਉਹਦੇ ਨਾਲ ਜੀ ਬਲੇਡਾਂ ਦੇ ਸੈੱਟ, ਜਿਹੜਾ ਬਲੇਡ ਆ ਉਹ ਐਕਸਟਰਾ ਮੁਫਤ ਦਿੱਤੇ ਜਾਣਗੇ ਜੀ। ਦੋ ਚਾਰ ਦਿਨ ਲਈ ਬਾਈ ਜੀ ਇਹ ਆਫਰ ਆ, ਸਿਰਫ ਦੋ ਚਾਰ ਦਿਨ ਵਾਸਤੇ। ਵੱਧ ਤੋਂ ਵੱਧ ਲਾਭ ਉਠਾ ਲਓ ਬਾਈ ਜੀ, ਕਿਸੇ ਨੇ ਵੀ ਲੈਣੇ ਆ ਮੁਫਤ ਬਲੇਡ ਦੀ ਸਕੀਮ ਦਾ ਉਠਾਓ ਵੱਧ ਤੋਂ ਵੱਧ ਲਾਭ। ਤੇ ਦੋ ਚਾਰ ਦਿਨ ਵਾਸਤੇ ਆਫਰ ਆ ਜੀ ਇਹ। ਤੇ ਜਿਹਨੂੰ ਵੀ ਬਾਈ ਆਪਣੀ ਵੀਡੀਓ ਵਧੀਆ ਲੱਗੀ ਬਾਈ, ਐਦਾਂ ਹੀ ਆਪਾਂ ਤੁਹਾਡੇ ਸਾਥ ਨਾਲੇ ਚੱਲਣਾ ਗਾ, ਜਾਣਕਾਰੀ ਵਾਲੀਆਂ ਵੀਡੀਓ ਪਾਇਆ ਕਰਾਂਗੇ। ਜਿਹਨੂੰ ਵੀ ਬਾਈ ਆਪਣੀ ਵੀਡੀਓ ਵਧੀਆ ਲੱਗੀ, ਸਾਰੇ ਵੀਰਾਂ ਨੂੰ ਰਿਕੁਐਸਟ ਵਾ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।